ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ ਤੁਸੀਂ। ਦੋਸਤੋ, ਮੈਂ ਨਾ ਤੁਹਾਡੇ ਨਾਲ ਇੱਕ ਰੀਲ ਸ਼ੇਅਰ ਕਰਨ ਲੱਗਿਆ ਗਾ। ਊਂ ਤਾਂ ਤੁਸੀਂ ਸਾਰਿਆਂ ਨੇ ਰੀਲ ਦੇਖ ਲਈ ਹੋਊਗੀ, ਉਹ ਇੰਸਟਾਗ੍ਰਾਮ ਤੇ ਬਹੁਤ ਵਾਇਰਲ ਹੋ ਰਹੀ ਆ ਰੀਲ। ਉਹ ਰੀਲ ਤੁਸੀਂ ਪਹਿਲਾਂ ਰੀਲ ਦੇਖੋ ਜੀ, ਫਿਰ ਕਰਦੇ ਆਪਾਂ ਗੱਲ।
तो मेरे पास एक ऐसा केस आया, एक 9 साल की बच्ची थी जो 7 महीने से प्रेग्नेंट थी। तो मैं सोच भी नहीं सकती, बच्ची को 8वां महीना लगा और उसकी मदर को पता नहीं। मदर मेरे पास लाके छोड़ देती उसको थाने में, बेटा मेरे को तो इसको पता ही नहीं चला ये कब प्रेग्नेंट होगी। एक 9 साल की बच्ची प्रेग्नेंट हो जाती है, मदर को पता नहीं है, पेरेंट्स उसको छोड़ के चले गए। बाद में मुझे पता चला कि एक जब उस बच्ची को काउंसलिंग के बाद उसके पता चला कि उसका बच्चा, वो जो बच्चा था प्रेगनेंसी पेट में, उसके खुद के भाई का ही था। भाई कितने साल का? 11 साल का। आप खुद सोच सकते हो, इससे ज्यादा नर्क नहीं आ सकता इस समाज में।
ਇਹਦੇ ਵਿੱਚ ਜਿਹੜੀ 9 ਸਾਲ ਦੀ ਬੱਚੀ ਹੈ ਤੇ 14 ਸਾਲ ਦਾ ਮੁੰਡਾ, ਉਹ ਦੋਨੇ ਸਕੇ ਭੈਣ ਭਾਈ ਨੇ। ਤੇ 14 ਸਾਲ ਦਾ ਜਿਹੜਾ ਮੁੰਡਾ, ਉਹਦਾ ਸਗਾ ਭਾਈ ਨੇ ਆਪਣੀ ਸਗੀ ਭੈਣ ਨੂੰ ਪ੍ਰੈਗਨੈਂਟ ਕਰਤਾ। ਤੇ ਇੱਥੋਂ ਤੱਕ ਦੇਖੋ ਕਿ ਉਹਦੇ ਮਾਂ-ਬਾਪ ਨੂੰ, ਕੁੜੀ ਦੇ ਨੂੰ ਕੁਛ ਨਹੀਂ ਪਤਾ ਵੀ ਇੰਨੇ ਟਾਈਮ ਤੋਂ ਵੀ ਬੱਚੀ ਪ੍ਰੈਗਨੈਂਟ ਆ। ਨਹੀਂ, ਨੋਰਮਲੀ ਪਤਾ ਲੱਗ ਜਾਂਦਾ ਯਾਰ, ਹੈ ਨਾ, ਵੀ 9 ਸਾਲ ਦੀ ਬੱਚੀ ਪ੍ਰੈਗਨੈਂਟ ਆ, 9 ਮਹੀਨਿਆਂ ਦੀ ਵੀ ਉਹਦੇ ਪੇਟ ਦੇ ਵਿੱਚ ਬੱਚਾ। ਤੇ ਜਦੋਂ ਵੀ 8 ਮਹੀਨਿਆਂ ਬਾਅਦ ਪਤਾ ਲੱਗਿਆ ਤਾਂ ਉਹਦੀ ਮਾਂ ਨੇ ਕੀਤਾ, ਕੁੜੀ ਨੇ ਜਾ ਕੇ ਉਹਨੂੰ ਨਾਲ ਦੇ ਥਾਣੇ ਵਿੱਚ ਛੱਡੇ। ਤੇ ਥਾਣੇ ਵਿੱਚ ਜਦੋਂ ਉਹਨਾਂ ਨੇ, ਥਾਣੇ ਵਾਲਿਆਂ ਨੇ ਨਾ ਜਾਂਚ ਪੜਤਾਲ ਕਰਵਾਈ ਤਾਂ ਪਤਾ ਲੱਗਿਆ ਵੀ ਉਹ ਬੱਚੀ 8 ਮਹੀਨਿਆਂ ਦੀ, ਤਕਰੀਬਨ 8.5 ਮਹੀਨਿਆਂ ਦੀ ਪ੍ਰੈਗਨੈਂਟ ਆ। ਤੇ ਨਾ ਉਹਨੂੰ ਅਬੋਰਸ਼ਨ ਕਰਵਾ ਸਕਦੇ ਸੀਗੇ, ਠੀਕ ਹੈ। ਜੇ ਮੰਨ ਲਓ ਅਬੋਰਸ਼ਨ ਕਰਵਾਉਂਦੇ ਤਾਂ ਜਾਨ ਜਾਂਦੀ, ਕਿਉਂਕਿ ਬੱਚੀ ਬਹੁਤ ਛੋਟੀ ਸੀਗੀ। ਸਕੇ ਭਾਈ ਨੇ ਆਪਣੀ ਸਗੀ ਭੈਣ ਨਾਲ ਗਲਤ ਕੰਮ ਕਰਕੇ ਉਹਨੂੰ ਪ੍ਰੈਗਨੈਂਟ ਕਰਤਾ। ਕਲਯੁੱਗ ਹੈ ਯਾਰ, ਸਾਲਾ ਕੈਸਾ ਕਲਯੁੱਗ ਹੈ ਯਾਰ। ਬਹੁਤ ਹਨਾ ਵੀ ਹੈਰਾਨਗੀ ਹੁੰਦੀ ਹੈ ਚੀਜ਼ਾਂ ਦੇਖ ਕੇ ਯਾਰ, ਹਨਾ, ਵੀ ਸਾਲਾ ਕਿ ਹੋ ਕੀ ਰਿਹਾ ਸਾਲਾ ਦੁਨੀਆ ਦੇ ਵਿੱਚ। ਇਹ ਵੀ ਘਰ ਦੇ ਵਿੱਚ ਜਵਾਕ ਜੋ ਮਰਜ਼ੀ ਕਰੀ ਜਾਣ, ਕਿਸੇ ਨੂੰ ਕੁਝ ਪਤਾ ਹੀ ਨਹੀਂ ਲੱਗਦਾ ਹੈਗਾ ਯਾਰ। ਵੀ ਇਹਦੇ ਵਿੱਚ ਕੀ ਹੈ, ਜਿਹੜੇ ਮਾਂ-ਬਾਪ ਨੇ ਨਾ ਅੱਜ ਕੱਲ੍ਹ ਦੇ, ਉਹ ਕੀ ਹੈ, ਆਪਦੇ ਕੰਮਾਂ ਕਾਰਾਂ 'ਚ ਇੰਨੇ ਬਿਜੀ ਹੋ ਚੁੱਕੇ ਨੇ, ਇੰਨੇ ਜ਼ਿਆਦਾ ਬਿਜੀ ਹੋ ਚੁੱਕੇ ਨੇ ਕਿ ਨਾ ਤਾਂ ਉਹ ਆਪਣੇ ਜਵਾਕਾਂ ਨੂੰ ਟਾਈਮ ਦੇ ਪਾ ਰਹੇ ਨੇ, ਨਾ ਉਹ ਐਂ ਦੇਖ ਰਹੇ ਨੇ ਵੀ ਸਾਡੇ ਜਵਾਕ ਕੀ ਕਰਦੇ ਨੇ, ਕੀ ਨਹੀਂ ਕਰਦੇ।
ਤੇ ਹਰੇਕ ਜਵਾਕ ਦੇ ਕੋਲ ਅੱਜ ਕੱਲ੍ਹ ਮੰਨ ਲਿਆ ਯਾਰ ਵੀ, ਵੈਸੇ ਤਾਂ ਮੈਂ ਕਹਾਂ ਵੀ ਜਿਹੜਾ 11 ਸਾਲ ਦਾ ਜਵਾਕ ਹੈ ਨਾ, ਅੱਜ ਭਾਈ ਤੋਂ ਛੋਟਾ ਕੋਲ ਹੀ ਮੋਬਾਈਲ ਨੇ ਯਾਰ। ਹਰ ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਬੱਚੇ ਕੋਲ ਮੋਬਾਈਲ ਹੈ, ਹਰ ਬੱਚੇ ਕੋਲ, ਚਾਹੇ ਉਹ ਪੰਜਵੀਂ ਚ ਹੈ, ਛੇਵੀਂ ਚ ਹੈ, ਹਰ ਬੱਚੇ ਕੋਲੇ ਮੋਬਾਈਲ ਹੈ। ਤੇ ਹਰ ਇੱਕ ਦੇ ਮੋਬਾਈਲ ਦੇ ਵਿੱਚ ਇੰਸਟਾਗ੍ਰਾਮ ਹੈ, ਫੇਸਬੁੱਕ, ਉਹ ਤਾਂ ਚੱਲ ਅੱਜ ਕੱਲ੍ਹ ਯਾਰ ਸਾਰੀਆਂ ਚੀਜ਼ਾਂ ਨਾਲ ਮੈਂ ਹਰੇਕ ਹੀ ਚਲਾ ਰਿਹਾ ਉਹ ਤਾਂ ਵੀ। ਯਾਰ ਬੱਚੇ ਕੀ ਕਰਦੇ ਨੇ, ਕੀ ਨਹੀਂ ਕਰਦੇ, ਮਾਂ ਬਾਪ ਨੂੰ ਕੋਈ ਫਰਕ ਨਹੀਂ ਹੈਗਾ। ਸਿਰਫ ਆਪਣੇ ਕੰਮਾਂ ਕਾਰਾਂ 'ਚ ਮਗਨ ਨੇ, ਮੋਬਾਈਲਾਂ 'ਚ ਮਗਨ ਨੇ। ਸੋ ਯਾਰ ਇੰਨੀ ਅਣਗਹਿਲੀ ਨਾ ਕਰੋ, ਥੋੜ੍ਹਾ ਜਿਹਾ ਧਿਆਨ ਹੈ ਨਾ ਵੀ ਬੱਚਿਆਂ ਵੱਲ ਵੀ ਦੇਣਾ ਜ਼ਰੂਰੀ ਹੁੰਦਾ ਗਾ। ਖਾਸ ਕਰ ਜਿਹੜੇ ਘਰਾਂ ਦੇ ਵਿੱਚ ਕੁੜੀਆਂ ਹੈ ਨਾ, ਉਹਨਾਂ ਮਾਂ ਬਾਪਾਂ ਦਾ ਹੱਕ ਹੈ ਕਿ ਯਾਰ ਵੀ ਥੋੜ੍ਹਾ ਜਿਹਾ ਧਿਆਨ ਰੱਖਣ, ਕਿਉਂਕਿ ਲੰਘਿਆ ਸਮਾਂ ਮੁੜ ਕੇ ਹੱਥ ਨਹੀਂ ਆਉਂਦਾ ਹੁੰਦਾ, ਪਿੱਛੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ, ਹੈ ਨਾ। ਵੀ ਯਾਰ ਬਸ ਮੰਨ ਲਓ ਵੀ ਹੁਣ ਇੱਕ ਇੱਥੋਂ ਪਤਾ ਲੱਗਦਾ ਵੀ ਹੁਣ ਅੰਤ ਆ ਦੁਨੀਆ ਦਾ, ਇਦੋਂ ਬੁਰਾ ਕਲਯੁੱਗ ਕੁਝ ਨਹੀਂ ਹੋ ਸਕਦਾ ਹੈਗਾ, ਕੋਈ ਕਲਯੁੱਗ ਇਹ ਤੋਂ ਬੁਰਾ ਨਹੀਂ ਹੋ ਸਕਦਾ ਇਹ ਤੋਂ ਬਾਅਦ। ਕਿ ਯਾਰ ਆਪਾਂ ਇੰਨੇ ਮਤਲਬ ਵੀ ਜਵਾਕਾਂ ਨੂੰ ਆਪਾਂ ਨਾ ਉਹ ਕਰ ਰਹੇ ਹਾਂ, ਖੁੱਲ੍ਹੀ ਛੂਟ ਦਿੱਤੀ ਹੋਈ ਹੈ ਵੀ ਜਵਾਕ ਜੋ ਮਰਜ਼ੀ ਕਰੇ, ਜੋ ਮਰਜ਼ੀ ਜਿੱਥੇ ਮਰਜ਼ੀ ਉਹ ਕਰੇ, ਕੋਈ ਫਰਕ ਨਹੀਂ ਮਾਂ ਬਾਪ ਨੂੰ। ਸੋ ਜਿਨ੍ਹਾਂ ਦੇ ਘਰਾਂ ਵਿੱਚ ਕੁੜੀਆਂ ਨੇ ਨਾ ਖਾਸ ਕਰ ਯਾਰ, ਉਹ ਥੋੜ੍ਹਾ ਜਿਹਾ ਉਹਨਾਂ ਨੂੰ, ਉਹਨਾਂ ਦਾ ਫਰਜ਼ ਬਣਦਾ ਕਿ ਉਹ ਆਪਣੇ ਜਵਾਕਾਂ ਵੱਲ ਧਿਆਨ ਦੇਣ। ਉਹ ਵੈਸੇ ਤਾਂ ਹੱਕ ਬਣਦਾ ਕਿ ਯਾਰ ਉਹਨਾਂ ਨੂੰ ਮੋਬਾਇਲ ਨਾ ਦਿਓ, ਮੋਬਾਇਲ ਤੋਂ ਜਿੰਨਾ ਹੋ ਸਕਦਾ ਉਨਾ ਦੂਰ ਰੱਖੋ, ਕਿਉਂਕਿ ਜਵਾਕ ਨੂੰ ਕਿੰਨੀ ਖੁੱਲ੍ਹ ਦੇਣੀ, ਠੀਕ ਹੈ, ਜਾਂ ਜਵਾਕ ਨੂੰ ਆਪਣੇ ਵੱਸ 'ਚ ਰੱਖਣਾ ਇੱਕ ਮਾਂ ਬਾਪ ਦੇ ਹੱਥ 'ਚ ਹੀ ਆ। ਉਹ ਮਾਂ ਬਾਪ 'ਤੇ ਡਿਪੈਂਡ ਕਰਦਾ ਹੈ ਕਿ ਬੱਚੇ ਨੇ ਕੀ ਅੱਗੇ ਕਰਨਾ ਹੈ, ਕੀ ਨਹੀਂ ਕਰਨਾ। ਪਰ ਆਪਾਂ ਕੀ ਕਰ ਰਹੇ ਹਾਂ, ਅੱਜ ਕੱਲ੍ਹ ਦੇ ਜਿਹੜੇ ਮਾਂ ਬਾਪ ਨੇ ਉਹ ਆਪਣੇ ਜਵਾਕਾਂ ਨੂੰ ਇੰਨੀ ਜ਼ਿਆਦਾ ਢਿੱਲ ਦੇ ਰਹੇ ਨੇ, ਇੰਨੀ ਜ਼ਿਆਦਾ ਢਿੱਲ ਦੇ ਰਹੇ ਨੇ ਕਿ ਜਵਾਕ ਆਊਟ ਆਫ ਕੰਟਰੋਲ ਹੋ ਰਹੇ ਨੇ, ਮਾਂ ਬਾਪ ਦੇ ਕਹਿਣੇ ਤੋਂ ਬਾਹਰ ਜਾ ਰਹੇ ਨੇ, ਗਾਲ ਤੋਂ ਬਿਨਾਂ ਗੱਲ ਨਹੀਂ ਕਰਦੇ ਅੱਜ ਕੱਲ੍ਹ ਦੇ ਜਵਾਕ। ਸੀਰੀਅਸਲੀ ਮੈਂ ਦੇਖਦਾ, ਰੋਜ਼ ਦੇਖਦਾ ਇਹਨਾਂ ਚੀਜ਼ਾਂ ਨੂੰ, ਮੈਂ ਵੀ ਰੋਜ਼ ਸੁਣਦਾ ਆਪਣੇ ਆਸ ਪਾਸ ਘਰਾਂ ਦੇ ਵਿੱਚ ਨੋਰਮਲੀ ਗੱਲਾਂ ਹੋ ਚੁੱਕੀਆਂ ਨੇ ਕਿ ਇੱਕ ਜਵਾਕ 15 ਸਾਲ ਦਾ ਜਵਾਕ ਵੀ ਆਪਣੇ ਮਾਂ ਬਾਪ ਨੂੰ ਗਾਲਾਂ ਕੱਢ ਕੇ ਗੱਲ ਕਰ ਰਿਹਾ।
ਦੱਸੋ, ਇੱਕ ਲਾਪਰਵਾਹੀ ਹੁੰਦੀ ਹੈ ਫਿਰ ਆਪਣੇ ਮੰਨ ਲਓ ਵੀ ਮਾਂ ਬਾਪ ਨੇ ਜਿਹੜੀ ਐ ਵੀ ਢਿੱਲ ਦੇ ਰੱਖੀ ਹੈ। ਅੱਜ ਕੱਲ੍ਹ ਦੀਆਂ ਮਾਂ ਪਤਾ ਹੀ ਕਰਦੀਆਂ ਨੇ ਯਾਰ ਵੀ ਨਾ 2-3 ਸਾਲ ਦੀ ਜਵਾਕੜੀ, ਹੱਦ 5 ਸਾਲ ਦੀ ਜਵਾਕੜੀ ਹੁੰਦੀ ਜਿਹੜੀ, ਉਹਨੂੰ ਮੋਬਾਈਲ ਫੜਾ ਦਿੰਦੇ ਨੇ ਘਰ ਦੇ ਵੀ ਲੈ ਫੜ ਕਾਰਟੂਨ ਦੇਖੀ ਜਾ, ਲੈ ਮੋਬਾਈਲ ਚਲਾ ਲੈ। ਤੇ ਉਹ ਬੱਚਾ ਹੀ ਕਰਦਾ, ਉਹਨੂੰ ਉਸ ਚੀਜ਼ ਦੀ ਆਦਤ ਪੈ ਜਾਂਦੀ। ਉਹ ਜਦੋਂ ਗਾਹਾਂ ਗਾਹਾਂ ਉਂਗਲਾਂ ਮਾਰੀ ਜਾਂਦੀ ਹੈ, ਮਾਰੀ ਜਾਂਦੀ ਹੈ। ਤੁਹਾਨੂੰ ਪਤਾ ਅੱਜ ਕੱਲ੍ਹ ਹਰੇਕ ਪਲੇਟਫਾਰਮ 'ਤੇ ਗੰਦ ਹੀ ਹੈ, ਹਰੇਕ ਥਾਂ, ਇੰਸਟਾਗ੍ਰਾਮ, YouTube, Facebook, Snapchat, ਯਾਰ ਜਿੰਨੀਆਂ ਵੀ ਸੋਸ਼ਲ ਸਾਈਟਾਂ ਨੇ ਨਾ, ਜਿੰਨੇ ਮੰਨ ਲਓ ਪਲੇਟਫਾਰਮ ਨੇ ਆਨਲਾਈਨ ਵਾਲੇ, ਸਾਰਿਆਂ 'ਤੇ ਗੰਦ ਹੀ ਹੈ। ਤਾਂ ਉਹ ਜਵਾਕ ਜਦੋਂ ਦੇਖਦੇ ਨੇ, ਉਹ ਫਿਰ ਉਸ ਚੀਜ਼ ਨੂੰ ਕਰਦੇ ਵੀ ਨੇ। ਅੱਜ ਕੱਲ੍ਹ ਤਾਂ ਯਾਰ ਜਿਹੜਾ ਵੀ ਬੰਦਾ ਜੋ ਕੁਛ ਦੇਖਦਾ ਨਾ, ਉਹ ਪ੍ਰੈਕਟੀਕਲੀ ਕਰਦਾ ਹੀ ਕਰਦਾ, ਤੇ ਜਵਾਕ ਉਸ ਚੀਜ਼ ਨੂੰ ਜ਼ਿਆਦਾ ਉਹ ਹੁੰਦੇ ਨੇ। ਉਹ ਜਵਾਕਾਂ ਨੂੰ ਐਂ ਲੱਗਦਾ ਵੀ ਯਾਰ ਵੀ ਸਾਲਾ ਇਹ ਬੰਦਾ ਇਹ ਚੀਜ਼ ਕਰ ਰਿਹਾ, ਕੀ ਪਤਾ ਕੀ ਹੋਊ, ਵੀ ਮੈਂ ਵੀ ਕਰਕੇ ਦੇਖਾਂ ਇਸ ਚੀਜ਼ ਨੂੰ, ਇਹ ਹੁੰਦਾ ਹੈ। ਸੋ ਯਾਰ ਇੰਨੀ ਜ਼ਿਆਦਾ ਨਾ ਆਪਣੇ ਜਵਾਕਾਂ ਨੂੰ ਖੁੱਲ੍ਹ ਨਾ ਦਿਓ, ਜਵਾਕਾਂ ਦੇ ਕੰਟਰੋਲ ਰੱਖੋ। ਸੋ ਮੈਂ ਇੱਕ ਗੱਲ ਵਾਰ-ਵਾਰ ਕਹਿੰਦਾ ਵੀ ਜਿਨ੍ਹਾਂ ਦੇ ਘਰਾਂ ਵਿੱਚ ਕੁੜੀਆਂ ਹੈ ਨਾ, ਉਹ ਖਾਸ ਕਰ ਧਿਆਨ ਦੇਣ ਥੋੜ੍ਹਾ ਜਿਹਾ, ਕਿਉਂਕਿ ਅੱਗੇ ਹਾਲੇ ਬਹੁਤ ਮਾੜਾ ਸਮਾਂ ਆਉਣਾ, ਬਹੁਤ ਕੁਝ ਹੋਣਾ ਬਾਕੀ ਹਾਲੇ ਤਾਂ। ਇਹ ਤਾਂ ਹਾਲੇ ਸ਼ੁਰੂਆਤ ਹੈ। ਮੈਂ ਤਾਂ ਸ਼ੁਰੂਆਤ ਪਹਿਲੇ ਹੀ ਬਹੁਤ ਟਾਈਮ ਪਹਿਲਾਂ ਹੋ ਚੁੱਕੀ ਸੀਗੀ, ਪਰ ਹਾਲੇ ਇਹ ਤੋਂ ਵੀ ਬੁਰਾ ਸਮਾਂ ਹਾਲੇ ਹੋਰ ਆਊਗਾ। ਥੋੜ੍ਹਾ ਜਿਹਾ ਕੰਟਰੋਲ ਰੱਖੋ, ਹੋ ਸਕੇ ਨਾ ਜਵਾਕਾਂ ਤੋਂ ਮੋਬਾਇਲ ਦੂਰ ਰੱਖੋ ਫੜ ਕੇ, ਜਵਾਕਾਂ ਕੋਲੇ ਮੋਬਾਇਲ ਹੀ ਨਾ ਜਾਣ ਦਿਓ। ਜੇ ਕੋਈ ਮੋਬਾਇਲ ਚੱਕਦਾ ਤਾਂ ਯਾਰ ਰੋਕੋ ਉਹਨੂੰ ਵੀ ਨਾ ਤੂੰ ਮੋਬਾਇਲ ਨਹੀਂ ਚਲਾਉਣਾ, ਨਾਲੇ ਤੇਰੀ ਉਮਰ ਨਹੀਂ, ਉਹਨੂੰ ਪੜ੍ਹਾਈ ਵੱਲ ਉਹ ਕਰੋ। ਅੱਜ ਕੱਲ੍ਹ ਯਾਰ ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਦੇ ਉੱਤੇ ਯਾਰ ਐਡੇ ਐਡੇ ਛੋਟੇ ਛੋਟੇ ਜਿਹੇ ਬੱਚੇ 10-10 11-11 ਸਾਲਾਂ ਦੇ ਗਾਲਾਂ ਕੱਢ ਕੱਢ ਕੇ ਵੀਡੀਓ ਪਾ ਰਹੇ ਨੇ, ਬਦਮਾਸ਼ਾਂ ਵਾਲੇ ਗਾਣੇ ਲਾ ਲਾ ਕੇ ਵੀਡੀਓ ਪਾ ਰਹੇ ਨੇ। ਇਹ ਚੀਜ਼ ਹੈ ਜਿਹੜੀ ਵੀ ਥੋੜ੍ਹਾ ਜਿਹਾ ਧਿਆਨ ਰੱਖੋ, ਕੰਟਰੋਲ ਰੱਖੋ, ਇਹ ਗਾਹਾਂ ਗਾਹਾਂ ਵਧੀ ਜਾਣੀ ਆ, ਕਿਉਂਕਿ ਇਹ ਚੀਜ਼ਾਂ ਨੂੰ ਫੈਲਾਇਆ ਵੀ ਆਪਣੇ ਵਰਗਿਆਂ ਨੇ ਹੀ ਹੈ ਤੇ ਕੰਟਰੋਲ ਵੀ ਆਪਣੇ ਵਰਗਿਆਂ ਨੇ ਕਰਨਾ ਪਊਗਾ। ਹਰੇਕ ਚੀਜ਼ ਜੋ ਆਪਾਂ ਕਰਦੇ ਹਾਂ, ਜੋ ਆਪਾਂ ਉਹ ਕਰਦੇ ਹਾਂ ਨਾ ਵੀ ਜੋ ਕੁਝ ਵੀ ਆਪਾਂ ਦਿਨ ਦੇ ਵਿੱਚ ਵੀ ਕਰਦੇ ਹਾਂ, ਉਹ ਸਾਰਾ ਰਿਕਾਰਡ ਕਰੋ ਜੀ। ਦਿਖਾਉਣਾ ਬਲਾਤਕਾਰ, ਰੇਪ, ਚੋਰੀਆਂ, ਡਕੈਤੀਆਂ, ਇਹ ਉਦੋਂ ਤੋਂ ਹੋਣ ਲੱਗੀਆਂ ਨੇ ਜਦੋਂ ਤੋਂ ਇਹ ਮੋਬਾਈਲ ਅਪਗ੍ਰੇਡ ਹੋ ਰਹੇ ਨੇ। ਜਦੋਂ ਦਾ 3G 4G ਆਏ ਨਾ, ਜਦੋਂ ਤੋਂ ਇਹ ਉਦੋਂ ਤੋਂ ਇਹ ਤੁਸੀਂ ਜਦੋਂ ਛੋਟੇ ਮੋਬਾਈਲ ਹੁੰਦੇ ਸੀਗੇ ਨੋਕੀਆ ਦੇ, ਉਦੋਂ ਆਪਾਂ ਸੁਣਦੇ ਸੀ ਐਵੇਂ ਵੀ ਆਮ ਜਿਹੀਆਂ ਗੱਲਾਂ ਵੀ ਹਾਂ ਜਾਂ ਇੱਥੇ ਰੇਪ ਹੋ ਗਿਆ ਜਾਂ ਇੱਥੇ ਉਹ ਹੋ ਗਿਆ, ਨਹੀਂ ਸੀ ਹੁੰਦਾ ਇੰਨਾ। ਉਦੋਂ ਇਹਨਾਂ ਚੀਜ਼ਾਂ ਦੇ ਵਿੱਚ ਇੰਨਾ ਉਹ ਨਹੀਂ ਸੀ ਹੁੰਦਾ ਹੈਗਾ। ਆਹ ਜਦੋਂ ਤੋਂ 4G ਆ ਗਏ, 5G ਆ ਗਏ, ਇਹ ਚੀਜ਼ਾਂ ਹੋਰ ਵੱਧ ਚੁੱਕੀਆਂ ਨੇ। ਥੋੜ੍ਹਾ ਜਿਹਾ ਧਿਆਨ ਰੱਖੋ ਆਪਣੇ ਜਵਾਕਾਂ ਦਾ ਤੇ ਆਪਣਾ, ਆਪਣੇ ਆਸ ਪੜੋਸ ਦਾ, ਠੀਕ ਹੈ, ਵੀ ਜਵਾਕ ਤੁਹਾਡਾ ਕਿੱਥੇ ਜਾ ਰਿਹਾ ਹੈ, ਕੀ ਕਰ ਰਿਹਾ ਹੈ। ਇਹ ਖਾਸ ਕਰਕੇ ਜੇ ਕੋਈ ਗਲਤ ਕੰਮ ਕਰਦਾ ਜਾਂ ਕੋਈ ਗਲਤ ਹਰਕਤ ਕਰਦਾ, ਤੁਹਾਨੂੰ ਲੱਗਦਾ ਵੀ ਇਹ ਹਰਕਤ ਗਲਤ ਕਰ ਰਿਹਾ ਹੈ, ਉਹਨੂੰ ਰੋਕੋ, ਉਸ ਨੂੰ ਉਸ ਚੀਜ਼ ਤੋਂ ਟੋਕੋ। ਸੱਚੀਓ ਕਲਯੁੱਗ ਆ ਗਿਆ, ਇਹ ਤੋਂ ਵੱਡਾ ਕਲਯੁੱਗ ਨਹੀਂ ਹੋ ਸਕਦਾ। ਇੰਨਾ ਮਾੜਾ ਸਮਾਂ ਜੇ ਹੁਣ ਆਹ ਕੁਛ ਹੋ ਰਿਹਾ ਹੈ, ਅੱਗੇ ਗਾਹਾਂ ਜਾ ਜਾ ਕੇ ਪਤਾ ਨਹੀਂ ਕੀ ਕੁਛ ਹੋਣਾ ਗਾ, ਬਹੁਤ ਕੁਛ ਹੋਣਾ ਬਾਕੀ ਵਾਲੇ ਤਾਂ। ਸੋ ਆਹੀ ਗੱਲ ਆ ਵੀ ਥੋੜ੍ਹਾ ਜਿਹਾ ਧਿਆਨ ਰੱਖੋ ਆਪਣੇ ਜਵਾਕਾਂ ਦਾ, ਉਹਨੂੰ ਕੰਟਰੋਲ ਦੇ ਵਿੱਚ ਰੱਖੋ, ਗਲਤ ਕੰਮਾਂ ਤੋਂ, ਗਲਤ ਹਰਕਤਾਂ ਤੋਂ ਉਹਨੂੰ ਰੋਕੋ, ਠੀਕ ਹੈ ਜੀ। ਤੋਂ ਮਿਲਦੇ ਹਾਂ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।